ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Barkat Di Rasoi ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਆਪਾਂ ਬਣਾਵਾਂਗੇ ਜੀ ਅੱਜ ਧਨੀਏ ਪੁਦੀਨੇ ਦੀ ਚਟਣੀ। ਇਹ ਚਟਣੀ ਬਹੁਤ ਹੀ ਜ਼ਿਆਦਾ ਹਾਜ਼ਮੇਦਾਰ ਹੁੰਦੀ ਆ, ਹੈਲਦੀ ਹੁੰਦੀ ਆ ਅਤੇ ਸਰੀਰ ਨੂੰ ਠੰਡਕ ਪਹੁੰਚਾਉਂਦੀ ਆ। ਬਹੁਤ ਵਧੀਆ ਚਟਣੀ ਇਹ ਬਣ ਕੇ ਤਿਆਰ ਹੁੰਦੀ ਹੈ। ਗਰਮੀਆਂ ਦੀ ਸੁਗਾਤ ਹੈ ਜੀ ਇਹ ਚਟਣੀ। ਇੱਧਰ ਦੇਖੋ, ਆਪਾਂ ਨੇ pudina ਲਿਆ ਏ, dhaniya ਲਿਆ ਏ। ਜਿੰਨਾ ਆਪਾਂ ਧਨੀ pudina ਲੈਣਾ ਏ, ਉਹਦੇ ਨਾਲੋਂ ਅੱਧਾ ਆਪਾਂ dhaniya ਲੈ ਲੈਣਾ ਹੈ ਜੀ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਦੇ ਨਾਲ ਧੋ ਲਿਆ, ਕਿਉਂਕਿ ਇਹਦੇ ਉੱਤੇ ਨਾ ਕਿਰਕਲ ਵਗੈਰਾ ਲੱਗੀ ਹੁੰਦੀ ਹੈ। pudina ਦੇਖੋ, ਆਪਾਂ ਇਸ ਤਰ੍ਹਾਂ ਕੱਚੀਆਂ ਕੱਚੀਆਂ ਜਿਹੀਆਂ ਡੰਡੀਆਂ ਨਾਲ ਲੈਣੀਆਂ ਨੇ, ਪੱਕੀਆਂ ਡੰਡੀਆਂ ਨਹੀਂ ਲੈਣੀਆਂ। ਇੱਦਾਂ ਪੱਤਾ ਨਰਮ ਨਰਮ ਜਿਹਾ ਆਪਾਂ ਲੈਣਾ ਹੈ। ਇਹਨਾਂ ਨੂੰ ਹੁਣ ਆਪਾਂ ਪਹਿਲਾਂ ਕੁੱਟ ਲਵਾਂਗੇ। ਇਹਨਾਂ ਨੂੰ dhaniya, pudina ਤੇ ਹਰੀਆਂ ਮਿਰਚਾਂ, ਹਰੀਆਂ ਮਿਰਚਾਂ ਆਪਾਂ ਚਾਰ ਪਾਵਾਂਗੇ ਜੀ। ਬਾਕੀ ਤੁਸੀਂ ਦੇਖ ਕੇ ਪਾ ਸਕਦੇ ਹੋ ਜਿੰਨੀਆਂ ਤੁਸੀਂ ਘੱਟ ਵੱਧ ਤੁਹਾਡੇ ਘਰੇ ਖਾਂਦੇ ਆ। ਤੇ ਆਪਾਂ ਇਹਨਾਂ ਨੂੰ ਪਹਿਲਾਂ ਕੁੱਟ ਲਵਾਂਗੇ। ਇੱਧਰ ਦੇਖੋ, ਆਪਾਂ ਨੇ dhaniya, pudina ਤੇ ਹਰੀਆਂ ਮਿਰਚਾਂ ਇਹਨਾਂ ਨੂੰ ਆਪਾਂ ਕੁੱਟ ਲਿਆ ਹੈ ਜੀ। ਹੁਣ ਇਹਨਾਂ ਨੂੰ ਆਪਾਂ ਕੱਢ ਲਾਂਗੇ ਇੱਕ ਕੌਲੀ ਦੇ ਵਿੱਚ। ਇਹ ਆਪਾਂ ਕਿਉਂ ਕੱਢਿਆ ਕੌਲੀ ਦੇ ਵਿੱਚ, ਇਹ ਵੀ ਆਪਾਂ ਤੁਹਾਨੂੰ ਅੱਗੇ ਦੱਸਾਂਗੇ। ਤੇ ਨਾਲੇ ਨਾ ਇਹ ਜਿਹੜੀ ਚਟਣੀ ਆਪਾਂ ਇਸ ਤਰੀਕੇ ਦੇ ਨਾਲ ਬਣਾਉਣੀ ਆ, ਇਹਨੂੰ ਤੁਸੀਂ ਸਟੋਰ ਕਰਕੇ ਵੀ ਹਫ਼ਤੇ ਦਸ ਦਿਨ ਦੇ ਲਈ ਰੱਖ ਸਕਦੇ ਹੋ। ਇਹ ਬਿਲਕੁਲ ਵੀ ਕਾਲੀ ਨਹੀਂ ਹੋਵੇਗੀ, ਬਿਲਕੁਲ ਖਰਾਬ ਨਹੀਂ ਹੋਵੇਗੀ। ਤੇ ਨਾ ਇੱਕ ਰਿਕੁਐਸਟ ਵੀ ਹੈ, ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਜੇ ਵੀਡੀਓ ਸਾਡੀ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦੇਣਾ। ਇੱਥੇ ਦੇਖੋ ਜੀ, ਆਪਾਂ ਹੁਣ ਪਿਆਜ਼ ਕੱਟ ਲਵਾਂਗੇ। ਅੱਜ ਕੱਲ੍ਹ ਦੇਖੋ ਆਪਾਂ ਚਟਣੀ ਮਿਕਸੀ ਵਿੱਚ ਕੁੱਟ ਲੈਂਦੇ ਹਾਂ, ਆਪਾਂ ਨੂੰ ਸੁੱਖ ਪੈ ਗਿਆ, ਆਪਾਂ ਸਮਾਨ ਤਿਆਰ ਕਰਦੇ ਹਾਂ, ਮਿਕਸੀ ਦੇ ਵਿੱਚ ਆਪਾਂ ਗੇੜਾ ਦਵਾਉਂਦੇ ਹਾਂ, ਚਟਣੀ ਤਿਆਰ ਹੋ ਜਾਂਦੀ ਆ। ਪਰ ਉਹ ਸਵਾਦ ਜਿਹੜਾ ਆ ਚਟਣੀ ਦਾ ਨਹੀਂ ਆਉਂਦਾ ਜਿਹੜਾ ਕੁੰਡੇ ਵਿੱਚ ਕੁੱਟੀ ਹੋਈ ਚਟਣੀ ਦਾ ਸਵਾਦ ਹੁੰਦਾ ਹੈ। ਥੋੜ੍ਹੀ ਮਿਹਨਤ ਲੱਗਦੀ ਆ, ਪਰ ਚੀਜ਼ ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਹੈ ਜੀ। ਸੋ ਥੋੜ੍ਹੀ ਜਿਹੀ ਮਿਹਨਤ ਤਾਂ ਦੇਖੋ ਕਰਨੀ ਹੀ ਪੈਂਦੀ ਆ, ਹੈ ਨਾ। ਅਤੇ ਬਹੁਤ ਵਧੀਆ ਚਟਣੀ ਜਿਹੜੀ ਇੱਦਾਂ ਬਣ ਕੇ ਤਿਆਰ ਹੁੰਦੀ ਆ। ਹੁਣ ਆਪਾਂ ਪਿਆਜ਼ਾਂ ਨੂੰ ਕੁੱਟ ਲਵਾਂਗੇ। ਕਿਹਨੂੰ ਕਿਹਨੂੰ ਕੁੰਡੇ ਵਿੱਚ ਕੁੱਟੀ ਹੋਈ ਚਟਣੀ ਪਸੰਦ ਹੈ, ਜ਼ਰੂਰ ਦੱਸਣਾ ਜੀ। ਤੇ ਕਿਹਦੇ ਕਿਹਦੇ ਘਰੇ ਇਹ ਚਟਣੀ ਅੱਜ ਵੀ ਕੁੰਡੇ ਦੇ ਵਿੱਚ ਕੁੱਟੀ ਜਾਂਦੀ ਆ, ਇਹ ਵੀ ਜ਼ਰੂਰ ਦੱਸਣਾ। ਤੇ ਪਹਿਲਾਂ ਵੀਡੀਓ ਨੂੰ ਤੁਸੀਂ ਬਹੁਤ ਹੀ ਵਧੀਆ ਮਤਲਬ ਕਿ ਪਿਆਰ ਦਿੰਦੇ ਹੋ, ਉਮੀਦ ਹੈ ਤੁਸੀਂ ਇਸ ਵੀਡੀਓ ਨੂੰ ਵੀ ਪਸੰਦ ਕਰੋਗੇ। ਇੱਧਰ ਦੇਖੋ ਜੀ, ਪਿਆਜ਼ ਆਪਾਂ ਨੇ ਕੁੱਟ ਲਏ ਆ। ਇੱਦਾਂ ਆਪਾਂ ਖੜਮਾ ਖੜਮਾ ਜਿਹਾ ਪਿਆਜ਼ ਰੱਖਣਾ ਹੈ, ਬਹੁਤ ਵਧੀਆ ਲੱਗਦਾ ਇੱਦਾਂ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਟਮਾਟਰ। ਆਪਾਂ ਦੋ ਛੋਟੇ ਜਿਹੇ ਸਾਈਜ਼ ਦੇ ਟਮਾਟਰ ਲਏ ਆ, ਪੂਰੇ ਲਾਲ ਟਮਾਟਰ ਨੇ। ਜੇ ਵੱਡੇ ਸਾਈਜ਼ ਦਾ ਪਾਣਾ ਤੁਸੀਂ ਇੱਕ ਪਾ ਲਿਓ। ਇਹਨਾਂ ਨੂੰ ਆਪਾਂ ਧੋ ਲਿਆ ਹੈ ਜੀ, ਤੇ ਇਹਨਾਂ ਨੂੰ ਵੀ ਆਪਾਂ ਨਾਲ ਹੀ ਕੁੱਟ ਦਾਂਗੇ।
ਹੁਣ ਇਹਨਾਂ ਨੂੰ ਆਪਾਂ ਨਾਲ ਹੀ ਕੁੱਟ ਦੇਵਾਂਗੇ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨੇ dhaniya, pudina ਤੇ ਮਿਰਚਾਂ ਨੂੰ ਪਹਿਲਾਂ ਕੁੱਟ ਕੇ ਕਿਉਂ ਕੱਢਿਆ ਸੀ। ਦੇਖੋ, ਇਹ ਦੇ ਪਿਆਜ਼ ਔਰ ਟਮਾਟਰ ਪਾਣੀ ਛੱਡ ਦਿੰਦੇ ਆ। ਇਹ ਜਦੋਂ ਪਾਣੀ ਛੱਡਦੇ ਆ ਫਿਰ ਛਿੱਟੇ ਪੈਂਦੇ ਆ, ਕਈ ਵਾਰ ਅੱਖ ਵਿੱਚ ਛਿੱਟਾ ਵੀ ਪੈ ਜਾਂਦਾ ਹੈ। ਸੋ ਇਸ ਕਰਕੇ ਆਪਾਂ ਨੇ ਉਹਨਾਂ ਨੂੰ ਪਹਿਲਾਂ ਕੱਢ ਲਿਆ, ਕਿਉਂਕਿ ਉਹਦੇ ਵਿੱਚ ਆਪਾਂ ਨੇ ਮਿਰਚਾਂ ਕੁੱਟੀਆਂ ਸੀ। ਠੀਕ ਹੈ, ਇਹ ਦੇਖੋ ਜੀ, ਟਮਾਟਰ ਵੀ ਹੁਣ ਕੁੱਟੇ ਗਏ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਮਿਕਸ ਕਰ ਦੇਵਾਂਗੇ। ਲੋ ਜੀ, ਟਮਾਟਰ ਵੀ ਆਪਣੇ ਹੁਣ ਨਾਲ ਹੀ ਪਿਆਜ਼ਾਂ ਦੇ ਕੁੱਟੇ ਗਏ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ dhaniya, pudina ਤੇ ਹਰੀ ਮਿਰਚ ਜੋ ਆਪਾਂ ਨੇ ਪਹਿਲਾਂ ਕੁੱਟ ਕੇ ਰੱਖੀ ਸੀ। ਇਹਨੂੰ ਆਪਾਂ ਮਿਕਸ ਕਰ ਦੇਵਾਂਗੇ। ਇਹਨੂੰ ਹੁਣ ਆਪਾਂ ਹੌਲੀ ਹੌਲੀ ਇੱਦਾਂ ਮਿਲਾ ਲਾਂਗੇ, ਕਿਉਂਕਿ ਪਾਣੀ ਛੱਡਿਆ ਹੋਇਆ ਟਮਾਟਰ ਤੇ ਪਿਆਜ਼ ਨੇ, ਅੱਖਾਂ ਵਿੱਚ ਛਿੱਟੇ ਪੈਣ ਦਾ ਡਰ ਹੁੰਦਾ ਹੈ ਜੀ। ਸੋ ਇਸ ਕਰਕੇ ਨਾ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਦੇ ਨਾਲ ਇੱਦਾਂ ਮਿਲਾ ਲਵਾਂਗੇ। ਲੋ ਜੀ, ਆਪਾਂ ਨੇ ਸਾਰੀਆਂ ਚੀਜ਼ਾਂ ਹੁਣ ਕਰ ਲਈਆਂ ਨੇ ਮਿਕਸ ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਅੱਧੀ ਛੋਟੀ ਚਮਚ ਆਮਚੂਰ ਪਾਊਡਰ। ਬਹੁਤ ਵਧੀਆ ਲੱਗਦਾ ਹੈ ਜੀ ਆਮਚੂਰ ਪਾਊਡਰ, ਅਗਰ ਹੈਗਾ ਹੈ ਤਾਂ ਤੁਸੀਂ ਜ਼ਰੂਰ ਪਾਇਓ, ਨਹੀਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਸਵਾਦ ਅਨੁਸਾਰ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਨਮਕ। ਥੋੜਾ ਜਿਹਾ ਆਪਾਂ ਇਹਦੇ ਵਿੱਚ ਕਾਲਾ ਨਮਕ ਵੀ ਐਡ ਕਰਾਂਗੇ। ਇਹਦੇ ਨਾਲ ਚਟਣੀ ਦਾ ਜਿਹੜਾ ਸਵਾਦ ਆ ਉਹ ਬਹੁਤ ਵਧੀਆ ਆਉਂਦਾ ਹੈ ਜੀ। ਹੁਣ ਆਪਾਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਫਿਰ ਇਸ ਤਰ੍ਹਾਂ ਮਿਕਸ ਕਰ ਦੇਵਾਂਗੇ। ਦੇਖੋ, ਆਪਣੀ ਚਟਣੀ ਬਣ ਕੇ ਹੋ ਚੁੱਕੀ ਹੈ ਤਿਆਰ ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਹੋਰ ਮਿਲਾਉਣੀ ਆ, ਤਾਂ ਜੋ ਆਪਣੀ ਚਟਣੀ ਨਾ ਕਾਲੀ ਹੋਵੇ, ਨਾ ਦਸ ਦਿਨ ਤੱਕ ਖਰਾਬ ਹੋਵੇ। ਇਹ ਚਟਣੀ ਨੂੰ ਦੇਖੋ ਆਪਾਂ ਇੱਦਾਂ ਡੱਬੀ 'ਚ ਕੱਢ ਲਵਾਂਗੇ। ਇੱਥੇ ਦੇਖੋ ਜੀ, ਚਟਣੀ ਆਪਾਂ ਨੇ ਡੱਬੀ ਦੇ ਵਿੱਚ ਕੱਢ ਲਈ ਆ, ਤੁਸੀਂ ਦੇਖ ਸਕਦੇ ਹੋ। ਹੁਣ ਇਹਦੇ ਵਿੱਚ ਆਪਾਂ ਇੱਕ ਚੀਜ਼ ਮਿਲਾਵਾਂਗੇ ਤਾਂ ਜੋ ਆਪਣੀ ਚਟਣੀ ਹੈ ਜਿਹੜੀ ਹਫਤੇ ਦਸ ਦਿਨ ਤੱਕ ਨਾ ਕਾਲੀ ਹੋਵੇ ਤੇ ਨਾ ਹੀ ਹੋਵੇ ਖਰਾਬ। ਇਹਦੇ ਵਿੱਚ ਹੁਣ ਆਪਾਂ ਛੋਟ ਇੱਕ ਚਮਚ ਪਾ ਦੇਵਾਂਗੇ ਜੀ ਸਿਰਕਾ। ਇੱਥੇ ਆਪਾਂ ਚਿੱਟਾ ਸਿਰਕਾ ਲਿਆ ਹੈ, ਜੇ ਤੁਹਾਡੇ ਕੋਲ ਕਾਲਾ ਸਿਰਕਾ ਤੁਸੀਂ ਉਹ ਵੀ ਪਾ ਸਕਦੇ ਹੋ, ਅਤੇ ਜੇ ਸਿਰਕਾ ਨਹੀਂ ਹੈਗਾ ਤਾਂ ਤੁਸੀਂ ਇਹਦੇ ਵਿੱਚ ਇੱਕ ਨਿੰਬੂ ਦਾ ਰਸ ਨਿਚੋੜ ਕੇ ਪਾ ਸਕਦੇ ਹੋ। ਇੱਥੇ ਦੇਖੋ ਜੀ, ਇਹਨੂੰ ਹੁਣ ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦੇਵਾਂਗੇ। ਤੇ ਲੋ ਜੀ, ਆਪਾਂ ਚੰਗੀ ਤਰ੍ਹਾਂ ਦੇ ਨਾਲ ਮਿਲਾ ਦਿੱਤੀ ਹੈ। ਚਟਣੀ ਆਪਣੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਵੀ ਇਸ ਤਰੀਕੇ ਦੇ ਨਾਲ ਜ਼ਰੂਰ ਬਣਾ ਕੇ ਦੇਖਣਾ। ਜੇ ਤੁਹਾਨੂੰ ਸਾਡੀ ਇਹ ਚਟਣੀ ਦੀ ਰੈਸਪੀ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਵੀਡੀਓ ਚੰਗੀ ਲੱਗਦੀ ਆ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ। ਮੇਰੀ ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਾਂਗੇ ਇੱਕ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਲਈ ਸਤਿ ਸ਼੍ਰੀ ਅਕਾਲ।